ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਸਾਰੇ ਭੈਣ ਭਰਾਵਾਂ ਨੂੰ ਜੀ, ਪਲੀਜ਼ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਤੇ ਜ਼ਿਆਦਾ ਤੋਂ ਜ਼ਿਆਦਾ ਆਪਦੇ ਫੈਮਿਲੀ ਸਰਕਲ 'ਚ ਆਪਦੇ ਫਰੈਂਡ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਸੀਂ ਬਿਲਕੁਲ ਵੀ ਕਮੈਂਟ ਨਹੀਂ ਕਰਦੇ ਜੀ। ਤੇ ਨਾਲੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਅਨਸਬਸਕ੍ਰਾਈਬ ਨਾ ਕਰਿਆ ਕਰੋ ਤੇ ਆਪਦੀ ਭੈਣ ਦਾ ਸਾਥ ਦਿਓ ਜੀ, ਸਾਡੀ ਬਹੁਤ ਸਪੋਰਟ ਕਰੋ ਜੀ, ਤਾਂ ਜੋ ਆਪਣਾ ਚੈਨਲ ਗਰੋ ਕਰ ਸਕੇ ਜੀ, ਆਪਣੀ ਫੈਮਿਲੀ ਵੱਧ ਸਕੇ ਜੀ। ਅੱਜ ਆਪਾਂ ਸੂਟ ਲੈ ਕੇ ਆਏ ਹਾਂ ਜੀ, ਬਹੁਤ ਸੋਹਣੇ ਬਹੁਤ ਪਿਆਰੇ ਸੂਟ ਹੈ ਜੀ, ਬਹੁਤ ਹੀ ਸੋਹਣੇ ਕਲਰ ਹੈ ਜੀ, ਬਿਲਕੁਲ ਸਰਦਾਰੀ ਪ੍ਰਿੰਟ ਹੈ ਜੀ। ਸਭ ਤੋਂ ਪਹਿਲਾ ਸ਼ੇਡ ਦੇਖੋ ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਹੈ, ਐਵੇਂ ਲੱਗਦਾ ਜਿਵੇਂ ਹੱਥਾਂ ਨਾਲ ਪੇਂਟ ਕਰਿਆ ਹੁੰਦਾ ਜੀ। ਤੇ ਇਹ ਇਹਦੀ ਬੈਕ ਸੇਮ ਬੈਕ ਆਊਗੀ ਜੀ ਤੇ ਇਹ ਇਹਦੀ ਬਾਜੂ ਤੇ ਫਲਾਵਰ ਆਉਣਗੇ ਜੀ। ਦੇਖੋ ਬਹੁਤ ਸੋਹਣੇ ਹੈ ਜੀ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਕੰਮ ਹੈ ਜੀ, ਬਹੁਤ ਪਿਆਰੇ ਕਲਰ ਹੈ ਜੀ, ਬਿਲਕੁਲ ਸਰਦਾਰੀ ਕਲਰ ਹੈ ਜੀ। ਇਹਦੀਆਂ ਬਾਹਾਂ ਤੇ ਆਉਣਗੇ ਜੀ ਤੇ ਇਹਦੇ ਨਾਲ ਪਲੇਨ ਬਾਟਮ ਹੋਊਗੀ ਜੀ। ਦੇਖੋ ਪਿਓਰ ਕਾਟਨ ਹੈ ਜੀ। ਇਹ ਇਹਦੀ ਪਿੱਕ ਹੈ ਜੀ, ਦੇਖੋ ਇਸ ਤਰ੍ਹਾਂ ਬਣੂਗਾ ਜੀ ਇਹ ਸੂਟ। ਤੇ ਦੁਪੱਟਾ ਤੇ ਇਹਦਾ ਬਿਲਕੁਲ ਬਾਕਮਾਲ ਪਿਆਰਾ ਤੇ ਬਹੁਤ ਸੋਹਣਾ ਦੁਪੱਟਾ ਹੈ ਜੀ, ਬਿਲਕੁਲ ਟੋਨ ਮੈਚ ਕਰਦੀ ਹੋਈ ਸਲਵਾਰ ਹੈ ਜੀ। ਤੇ ਇਹ ਦੇਖੋ ਇਹਦਾ ਦੁਪੱਟਾ ਜੀ, ਦੁਪੱਟਾ ਤਾਂ ਬਿਲਕੁਲ ਵਾਓ ਵਾਲਾ ਹੀ ਹੈ ਦੁਪੱਟਾ ਤਾਂ ਜੀ, ਬਾ ਕਮਾਲ ਦੁਪੱਟਾ ਹੈ ਜੀ, ਬਹੁਤ ਸੋਹਣਾ ਐ ਲੱਗਦਾ ਜੀ ਜਿਵੇਂ ਫੁੱਲ ਉੱਪਰ ਹੀ ਰੱਖੇ ਹੁੰਦੇ ਆ ਜੀ, ਇੰਨਾ ਪਿਆਰਾ ਦੁਪੱਟਾ ਹੈ ਜੀ। ਤੁਸੀਂ ਜ਼ਰੂਰ ਇਹ ਸੂਟ ਖਰੀਦੋ ਜੀ, ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਹੀ ਪਿਆਰਾ ਤੇ ਸਰਦਾਰੀ ਕਲਰ ਹੈ ਜੀ। ਤੁਹਾਨੂੰ ਪੀਕੋ ਵੀ ਨਾਲ ਹੋਇਆ ਵੇ ਮਿਲੂਗਾ ਜੀ ਦੁਪੱਟਾ। ਦੇਖੋ ਜੀ, ਇਹ ਇਹਦਾ ਪਿਸਤਾ ਸ਼ੇਡ ਹੈ ਜੀ, ਦੇਖੋ ਸੇਮ ਪੈਟਰਨ ਬਣਿਆ ਹੋਇਆ ਜੀ, ਫਰੰਟ ਤੇ ਫੁੱਲ ਹੈ, ਬੈਕ ਤੇ ਫੁੱਲ ਹੈ ਜੀ ਤੇ ਬਾਹਾਂ ਬਣੀਆਂ ਹੋਈਆਂ। ਬਹੁਤ ਸੋਹਣਾ ਦੁਪੱਟਾ ਜੀ, ਬਹੁਤ ਪਿਆਰਾ ਤੇ ਸਰਦਾਰੀ ਕਲਰ ਹੈ ਜੀ, ਬਹੁਤ ਸੋਹਣੇ ਸੂਟ ਆਏ ਹੈ ਜੀ। ਇਹ ਇਹਦਾ ਨੈਕਸਟ ਸ਼ੇਡ ਹੈ ਜੀ, ਇਹ ਦੇਖੋ ਜੀ, ਇਹਦਾ ਘੇਰਾ ਹੈ, ਬਾਜੂ ਹੈ ਜੀ, ਇਹ ਇਹਦੀ ਬੈਕ ਹੈ ਜੀ। ਸੇਮ ਟੋਨ ਮੈਚ ਕਰਦੀ ਬਾਟਮ ਹੈ ਜੀ ਤੇ ਸੇਮ ਦੁਪੱਟਾ ਹੈ ਜੀ ਉਸੇ ਤਰ੍ਹਾਂ। PRAGATI brand ਦੇ ਸੂਟ ਹੈ ਜੀ, ਬਹੁਤ ਸੋਹਣੇ ਸੂਟ ਹੈ ਜੀ, ਹੰਡਰਡ ਪਰਸੈਂਟ। ਇਹ ਆਊਗਾ ਇਹਦਾ ਨੈਕਸਟ ਕਲਰ ਜੀ ਤੇ ਲਾਸਟ ਕਲਰ, ਬਹੁਤ ਪਿਆਰਾ ਤੇ ਬਹੁਤ ਸੋਹਣੇ ਕਲਰ ਹੈ ਜੀ, ਸਾਰੇ ਕਲਰ ਹੀ ਲੈਣ ਵਾਲੇ ਹੈ ਜੀ। ਇਹ ਇਹਦੀ ਬੈਕ ਹੈ ਜੀ ਤੇ ਸੇਮ ਟੋਨ ਮੈਚ ਟੋਨ ਮੈਚ ਕਰਦੀ ਬਾਟਮ ਹੈ ਜੀ ਤੇ ਇਹ ਇਹਦੀ ਪਿੱਕ ਹੈ ਜੀ। ਇਸ ਤਰ੍ਹਾਂ ਹੀ ਸੂਟ ਬਣੂਗਾ ਜੀ। ਤੇ ਇਹਦੀਆਂ ਬਾਜੂ ਹੈ ਜੀ, ਬਾਜੂ ਤੇ ਵੀ ਡਿਜ਼ਾਈਨ ਬਣਿਆ ਹੋਇਆ ਜੀ, ਬਹੁਤ ਸੋਹਣਾ, ਐਵੇਂ ਨਹੀਂ ਜੀ ਛੋਟਾ ਜਿਹਾ ਫੁੱਲ ਬਣਿਆ ਹੋਇਆ, ਪੂਰੀ ਬਾਜੂ ਤੇ ਡਿਜ਼ਾਈਨ ਬਣੂਗਾ ਜੀ ਇਹ ਤੁਹਾਡਾ। ਤੇ ਸੇਮ ਦੁਪੱਟਾ ਹੈ ਜੀ।
ਐਂਡ ਤੇ ਜੀ ਤੁਹਾਨੂੰ ਇਹੀ ਬੇਨਤੀ ਹੈ ਜੀ ਸਾਰੇ ਭੈਣ ਭਰਾਵਾਂ ਨੂੰ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੇ ਇਹ ਸੂਟ ਜਿਹੜਾ ਵੀ ਕੋਈ ਤੁਹਾਨੂੰ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਤੁਸੀਂ ਸਾਨੂੰ ਭੇਜ ਸਕਦੇ ਹੋ ਜੀ। ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਸੂਟਾਂ ਵਾਸਤੇ ਤਾਂ ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ। ਇਹ ਸੂਟ ਆਪਣੇ ਕੋਲੇ ਦੁਕਾਨ ਤੇ ਅਵੇਲੇਬਲ ਹੈ ਜੀ, ਤੁਸੀਂ ਕਦੋਂ ਵੀ ਆ ਕੇ ਸਾਡੇ ਕੋਲੋਂ ਲੈ ਸਕਦੇ ਹੋ ਜੀ। ਆਪਣੀ ਦੁਕਾਨ ਦਾ ਐਡਰੈਸ ਭਾਗੂ ਰੋਡ, ਬਾਈ ਨੰਬਰ ਗਲੀ, ਨੀਅਰ ਵੇਰਕਾ ਬੂਥ, ਬਠਿੰਡਾ ਵਿਖੇ ਹੈ ਜੀ। ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਕੁਝ ਪੁੱਛਣਾ ਹੋਵੇ ਤਾਂ ਸਾਨੂੰ WhatsApp ਕਰਕੇ ਪੁੱਛ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Thank you.